ਲੈ ਵੀ ਮਿੱਤਰੋ, ਹਰ ਥਾਂ ਗੱਲਾਂ ਹੁੰਦੀਆਂ ਵੀ ਜਦੋਂ ਪੰਜਾਬ 'ਚ Shillu ਆ ਜਾਣਾ, ਫਿਰ ਨਹੀਂ ਇਹ ਜਿੱਤਣ ਦਿੰਦਾ ਹੋਰ ਨੂੰ। ਫਿਰ ਤਾਂ ਮਿੱਤਰੋ ਇਹੀ ਲੈ ਕੇ ਜਾਂਦਾ ਜਿੱਤ ਕੇ ਇਨਾਮ, ਫਿਰ ਤਾਂ ਇਹੀ ਬੈਸਟ ਆਉਂਦਾ, ਫਿਰ ਤਾਂ ਮਿੱਤਰੋ ਇਹਨੂੰ ਇਹੀ ਹੁੰਦਾ ਵੀ ਟੀਮ ਜਿਤਾਉਣੀ ਆ ਤੇ ਮੈਂ ਹੀ। ਇਹ ਚੀਜ਼ ਮਿੱਤਰੋ Shillu 'ਚ ਹੀ ਆ। ਇੱਕ ਇਹ ਵੀ ਨਹੀਂ ਗੱਲ, ਇਹ ਜਦੋਂ ਖੇਡਦਾ ਨਾ, ਜਦੋਂ ਆਏ ਨਹੀਂ ਵੀ ਇਹ ਹਰ ਥਾਂ ਤੇ ਹੀ ਕਹਿੰਦਾ ਵੀ ਮੈਂ ਹੀ ਬੈਸਟ ਬਣਾ। ਕਈ ਕਈ ਜਗ੍ਹਾ ਦੇਖਿਆ, ਜਿੱਦਾਂ ਹੁਣ ਗੋਲੇ ਵਾਲੇ ਮੈਚ ਹੋਇਆ, ਉੱਥੇ ਮਿੱਤਰੋ Shillu ਜਿੱਤਿਆ, ਪਹਿਲੇ ਨੰਬਰ ਤੇ ਉਹਦੀ ਟੀਮ ਆਈ ਆ। ਇਹਨੇ ਟੱਚ ਇੱਕ ਨਹੀਂ ਲਿਆ ਫਾਈਨਲ ਮੈਚ 'ਚ ਮਿੱਤਰੋ, ਇਹਨੇ ਟੱਚ ਨਹੀਂ ਲਿਆ। ਤੇ ਜੋ ਇਹ ਟੱਚ ਕਿਹਨਾਂ ਨੇ ਲਿਆ? ਮਨੀਸ਼ ਤੇ ਅਮਨ ਦਿਓਰੇ ਨੇ, ਉਹਨਾਂ ਨੂੰ ਬੈਸਟ ਕੱਢਿਆ ਮਿੱਤਰੋ। ਆਏ ਨਹੀਂ ਜਿੱਥੇ ਉਹਨਾਂ ਤੋਂ ਨਾ ਲੱਗੇ, ਫਿਰ Shillu ਅੱਗੇ ਆਉਂਦਾ, ਫਿਰ ਟੀਮ ਜਿਤਾਉਣੀ ਹੁੰਦੀ ਆ ਤੇ ਫਿਰ ਜੋ ਬੈਸਟ ਵੀ ਬਣਦਾ Shillu. ਇਹ ਮਿੱਤਰੋ ਉਹਦਾ ਟਾਈਮ ਆ, ਇਹ ਦੌਰ ਆ, ਐਵੇਂ ਨਹੀਂ ਸਿਫਤਾਂ ਹੁੰਦੀਆਂ, ਇਹ ਕਰਾਉਂਦਾ ਰੋਹਤਕ ਵਾਲਾ। ਇਹਨੂੰ ਐਵੇਂ ਨਹੀਂ ਬੋਲਦੇ ਵੀ ਇਹ ਸੰਘੇੜੇ ਤੋਂ ਜਿੱਤਿਆ, ਇੱਕੋ ਦਮ ਤੇ ਇਕੱਲੇ ਨੇ ਮਿੱਤਰੋ ਟੀਮ ਜਿਤਾਈ ਆ। ਭਾਵੇਂ ਲੱਖੇ ਹੁਣਿਆਂ ਨੇ ਸਿਰਾ ਲਾਇਆ, ਨਾਲ ਦੇ ਮੁੰਡਿਆਂ ਨੇ ਵੀ, ਪਰ ਮਿੱਤਰੋ ਇਹ ਕੱਲਾ ਦਮ ਰੱਖਦਾ ਵੀ ਟੀਮ ਨੂੰ ਜਿਤਾਗੇ। ਸੈਦੋਕੇ ਦੀ ਟੀਮ ਬਣੀ, ਨਾਲੇ ਅੰਬੇ ਨੂੰ ਪਤਾ ਵੀ ਪੈਣਾ ਇਹਨੇ ਹੀ ਆ, ਕੱਲੀ ਕੰਨੀ ਆ ਯਾਰ, ਪੈਣਾ ਇਹਨੇ ਹੀ ਆ, ਅੰਬੇ ਨੂੰ ਵੀ ਪਤਾ। ਤੇ ਉਹਨੂੰ ਮੂਹਰੇ ਹੋ ਕੇ ਐਡੇ ਵੱਡੇ ਸਟਾਰ ਖਿਡਾਰੀ ਨੂੰ ਅੰਬੇ ਨੂੰ ਰੋਕਣਾ, ਇਹ ਖਾਲਾ ਜੀ ਦਾ ਵਾੜਾ ਨਹੀਂ ਮਿੱਤਰੋ। ਇਹ Shillu ਨੇ ਕਰਕੇ ਦਿਖਾਇਆ ਵੀ ਵਾਕਿਆ ਹੀ Shillua ਤੇਰਾ ਟਾਈਮ ਆ ਯਾਰ, ਤੇਰੇ ਤੋਂ ਉੱਪਰ ਅੱਜ ਦੇ ਟਾਈਮ ਮੈਨੂੰ ਦੱਸ ਦੋ ਵੀ ਕਿਹੜਾ ਜਾਫੀ ਆ ਮਿੱਤਰੋ। ਜੇ ਸਿਫਤ ਕਰਦੇ ਆ ਨਾ ਤਾਂ ਬਣਦੀ ਆ ਇਹਦੀ ਸਿਫਤ ਕਰਨੀ, ਇਹ ਬਣਾਈ ਬੈਠਾ ਇਦਾਂ ਦੀਆਂ ਕੰਮ ਇਹ ਮਿੱਤਰੋ ਕਰੀ ਬੈਠਾ। ਮੈਂ ਕੁਝ ਗਲਤ ਬੋਲ ਗਿਆ ਹੋਇਆ ਤਾਂ ਮਾਫੀ ਮੰਗਦਾ। ਇਹਦਾ ਟਾਈਮ ਹੈਗਾ ਕਿ ਨਹੀਂ ਤੁਸੀਂ ਵੀ ਦੱਸ ਸਕਦੇ ਹੋ, ਮੁੰਡਾ ਸਿਰਾ ਲਾਈ ਆਉਂਦਾ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ kabaddi ਦੀ ਅਪਡੇਟ ਲੈ ਕੇ। ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।